ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਠੀਕ ਠਾਕ ਹਾਂ। ਗਰਮੀ ਬਹੁਤ ਹੀ ਜ਼ਿਆਦਾ ਹੈ, ਪਰ ਆਪਣੇ ਕੋਲ ਪਏ ਸੀ ਅੰਬ, ਅਚਾਰ ਬਣਾ ਲਿਆ, ਚਟਨੀ ਬਣਾ ਲਈ। ਮੈਂ ਸੋਚਿਆ ਖਰਾਬ ਹੁੰਦੇ ਨੇ, ਤੇ ਹੁਣ ਆਪਾਂ ਬਣਾਵਾਂਗੇ ਕੱਚੇ ਅੰਬਾਂ ਦਾ ਸ਼ਰਬਤ, ਜਿਹਦੇ ਲਈ ਆਪਾਂ ਨੇ ਇਹ ਚਾਰ ਪੰਜ ਅੰਬ ਲੈ ਲਏ ਨਿੱਕੇ ਨਿੱਕੇ। ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਕੱਟ ਲਿਆ ਤੇ ਇੱਕ ਕੋਲੀ ਕੌਲੀ ਲਈ, ਕੋਲੀ ਆ ਗਿਆ, ਇੱਕ ਕੌਲੀ ਲਈ ਆਪਾਂ ਨੇ ਪੁਦੀਨੇ ਦੀ ਤੇ ਚਾਰ ਅੰਬੀਆਂ ਲਈਆਂ ਨੇ, ਦੋ ਨਿੰਬੂਆਂ ਦਾ ਰਸ ਲਿਆ ਥੋੜਾ ਜਿਹਾ। ਤੇ ਇਹਦੇ ਵਿੱਚ ਪਾਉਣ ਲਈ ਮਸਾਲੇ ਲੈਣੇ ਸੌਂਫ, ਜੀਰਾ, ਥੋੜੀ ਜਿਹੀ ਕਾਲੀ ਮਿਰਚ, ਕਾਲਾ ਨਮਕ, ਚਿੱਟਾ ਨਮਕ ਤੇ ਚੀਨੀ, ਮੇਨ ਜਿਹੜੀ ਇਹਦੀ ਚੀਜ਼ ਆ ਜਿਹਨੇ ਇਹਨੂੰ ਟੇਸਟੀ ਬਣਾਉਣਾ। ਤੇ ਹੁਣ ਆਪਾਂ ਨੇ ਬਸ ਕੀ ਕਰਨਾ, ਗੈਸ ਔਨ ਕਰਨਾ ਹੋ ਭਾਈ, ਤੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਉਣਾ। ਤੁਹਾਡੀ ਇਹ ਇੱਛਾ, ਤੁਸੀਂ ਸਾਬਤੇ ਅੰਬਾਂ ਨੂੰ ਵੀ ਛਿੱਲ ਕੇ ਕੱਟ ਲਾ ਕੇ ਸਿੱਟ ਸਕਦੇ ਹੋ ਵਿੱਚ, ਪਰ ਐਦਾਂ ਜ਼ਿਆਦਾ ਸੌਖਾ ਰਹਿੰਦਾ। ਆਪਾਂ ਨੇ ਇਹਦੇ ਵਿੱਚ ਪਾ ਕੇ ਤਿੰਨ ਚਾਰ ਸੀਟੀਆਂ ਮਰਾ ਦੇਣੀਆਂ ਨੇ। ਬਸ ਪਾਣੀ ਥੋੜਾ ਹੀ ਪਾਉਣਾ, ਕਿਉਂਕਿ ਸੀਟੀਆਂ ਮਰਾਉਣੀਆਂ ਨੇ ਆਪਾਂ ਇਹਦੀਆਂ, ਥੱਲੇ ਨਾ ਲੱਗੇ, ਬਸ ਇਸ ਕਰਕੇ ਆਪਾਂ ਨੂੰ ਥੋੜਾ ਜਿਹਾ ਪਾਣੀ ਪਾਉਣਾ ਪੈਣਾ। ਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਬੰਦ। ਕੁੱਕਰ ਆਪਾਂ ਨੇ ਪਰਲੇ ਗੈਸ ਦੇ ਉੱਤੇ ਭੇਜਤਾ ਤੇ ਇਸ ਗੈਸ ਦੇ ਉੱਤੇ ਆਪਾਂ ਨੇ ਜਿਹੜੇ ਆ ਦੋ ਤਿੰਨ ਕੁ ਮਸਾਲੇ ਨੇ, ਇਹ ਭੁੰਨ ਲੈਣੇ ਨੇ, ਕਿਉਂਕਿ ਸੌਂਫ ਠੰਡੀ ਹੁੰਦੀ ਆ। ਜਦੋਂ ਮਿਰਚ ਨੂੰ ਆਪਾਂ ਪਾਣੀ ਦੇ ਵਿੱਚ ਪਾ ਦਿੰਨੇ ਆ, ਭਿਉਂ ਕੇ ਰੱਖ ਲਓ ਚਾਹੇ ਤੁਸੀਂ ਇਹਨੂੰ ਕਾਲੀ ਮਿਰਚ ਨੂੰ, ਤਾਂ ਇਹਦੀ ਤਸੀਰ ਠੰਡੀ ਹੋ ਜਾਂਦੀ ਆ ਤੇ ਵੈਸੇ ਇਹ ਗਰਮ ਹੁੰਦੀ ਆ। ਤੇ ਜੀ ਮਸਾਲੇ ਆਪਣੇ ਬਿਲਕੁਲ ਭੁੱਜ ਗਏ, ਆਪਾਂ ਇਹਨਾਂ ਨੂੰ ਠੰਡੇ ਹੋਣੇ ਪਾ ਦਿੰਨੇ ਆ। ਤੇ ਗੈਸ ਚੱਲਦੇ ਚੱਲਦੇ ਆਪਾਂ ਅਗਲਾ ਉਧਰ ਕੁੱਕਰ ਨੇ ਮਾਰਤੀ ਸੀਟੀ, ਕੜਾਹੀ ਨੇ, ਕੜਾਹੀ ਆਪਣੀ ਸਾਰ ਸੀਟੀ ਮਾਰਤੀ ਆ। ਤੇ ਵੀ ਹੁਣ ਆਪਾਂ ਨੇ ਜਿਹੜੀ ਚੀਨੀ ਆ ਉਹ ਘੋਲਣੀ ਆ। ਜਿੱਦਾਂ ਕਿ ਤੁਹਾਡੇ ਕੋਲ ਇੱਕ ਕਿਲੋ ਅੰਬਾਂ ਦਾ ਜੇ ਪਲਪ ਆ, ਤਾਂ ਤੁਸੀਂ ਉਹਦੇ ਵਿੱਚ ਸੱਤ ਅੱਠ ਸੌ ਗ੍ਰਾਮ ਚੀਨੀ ਪਾ ਲਓ। ਆਪਣੇ ਕੋਲ ਥੋੜਾ ਉਹਦਾ ਇਹ ਗੱਲ ਆ ਕਿ ਜਿੰਨੀ ਆਪਾਂ ਚੀਨੀ ਇਹਦੇ ਵਿੱਚ ਵੱਧ ਪਾਵਾਂਗੇ, ਓਨਾ ਆਪਾਂ ਨੂੰ ਫਿਰ ਬਾਅਦ ਵਿੱਚ ਚੀਨੀ ਘੋਲਣੀ ਨਹੀਂ ਪੈਂਦੀ, ਸਿੱਧਾ ਹੀ ਸ਼ਰਬਤ ਪਾਓ ਤੇ ਪੀਓ। ਤੇ ਹੁਣ ਉਨੀ ਦੇਰ ਆਪਾਂ ਚੀਨੀ ਘੋਲਦੇ ਆਂ ਜਿੰਨੀ ਦੇਰ ਆਪਣੇ ਅੰਬ ਪੱਕਦੇ ਨੇ, ਤੇ ਨਾਲ ਹੀ ਆਪਾਂ ਕਰ ਦਿੰਨੇ ਆ ਮਸਾਲਾ ਗ੍ਰਾਈਂਡ। ਆਪਾਂ ਛਾਣ ਲੈਂਦੇ ਆ, ਜਿਹੜਾ ਮਾੜਾ ਮੋਟਾ ਮੋਟਾ ਹੋਊਗਾ ਫਿਰ ਮੂੰਹ ਦੇ ਵਿੱਚ ਨਹੀਂ ਆਊਗਾ। ਇਹ ਆਪਾਂ ਹੋਰ ਕਿਸੇ ਚੀਜ਼ ਦੇ ਵਿੱਚ ਪਾ ਲਾਂਗੇ। ਤੇ ਹੁਣ ਆਪਾਂ ਆਪਣੇ ਕੁੱਕਰ ਦੀਆਂ ਵੱਜ ਗਈਆਂ ਪੰਜ ਛੇ ਸੀਟੀਆਂ, ਤੇ ਹੁਣ ਇਹਨੂੰ ਆਪਾਂ ਠੰਡਾ ਵੀ ਕਰਨਾ ਪੈਣਾ ਕਿਉਂਕਿ ਫਿਰ ਜਲਦੀ ਹੋ ਜਾਊਗਾ।
ਬਣ ਗਿਆ, ਜਮਾਂ ਹੀ ਬਣ ਗਿਆ ਪਲਪ, ਹਨਾ?
ਹੂੰ।
ਮੈਂਗੋ ਕੁਲਫੀ ਬਣ ਗਈ, ਮੈਂਗੋ ਕੁਲਫੀ। ਚੀਨੀ ਪਾਓ ਤੇ ਖਾਓ।
ਖਾਓ।
ਮੈਂਗੋ ਸ਼ੇਕ ਬਣ ਗਿਆ ਰਾਜ,
ਹੂੰ।
ਖੱਟਾ ਖੱਟਾ। ਤੇ ਜੀ ਸਬਜ਼ਾ ਸੀਡ ਆਪਾਂ ਨੇ ਭਿਉਂ ਕੇ ਰੱਖੇ ਹੋਏ ਨੇ, ਕਿਉਂਕਿ ਆਪਣਾ ਬਣ ਜਵੇ ਤੇ ਆਪਾਂ ਫਿਰ ਸ਼ਰਬਤ ਬਣਾ ਕੇ ਟੇਸਟ ਕਰਾਂਗੇ, ਪੀਵਾਂਗੇ ਕਿੱਦਾਂ ਦਾ ਬਣਿਆ। ਵੈਸੇ ਠੰਡਾ ਹੋ ਜਾਵੇ। ਤੇ ਜੀ ਪਲਪ ਤਾਂ ਬਿਲਕੁਲ ਵੈਸੇ ਪਹਿਲਾਂ ਹੀ ਉਹ ਬਣ ਗਿਆ ਜਮਾਂ ਲੇਸਦਾਰ ਪਦਾਰਥ। ਤੇ ਜੀ ਪਲਪ ਹੋ ਗਿਆ ਆਪਣਾ ਗ੍ਰਾਈਂਡ, ਤੇ ਹੁਣ ਇਹਦੇ ਵਿੱਚ ਪਾ ਦੇਣਾ ਪੁਦੀਨਾ, ਇਹਨੂੰ ਵੀ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਤੇ ਆਪਾਂ ਨੇ ਜੀ ਅੰਬ ਤੇ ਪੁਦੀਨੇ ਪੁਦੀਨਾ ਕਰ ਲਿਆ ਗ੍ਰਾਈਂਡ। ਹੁਣ ਆਪਾਂ ਇਹਨੂੰ ਜਿਹੜਾ ਆਪਾਂ ਨੇ ਇਹ ਉੱਤੇ ਸ਼ਰਬਤ ਚੀਨੀ ਰੱਖੀ ਹੋਈ ਆ ਘੋਲਣ ਲਈ, ਇਹਨੂੰ ਇਹਦੇ ਵਿੱਚ ਟ੍ਰਾਂਸਫਰ ਕਰ ਦੇਣਾ, ਕਿਉਂਕਿ ਪੁਣ ਆਪਾਂ ਇਸ ਲਈ ਰਹੇ ਆ, ਪੁਦੀਨੇ ਦੇ ਪੱਤੇ ਪੁੱਤੇ ਰਹਿ ਜਾਂਦੇ ਨੇ ਵਿੱਚ, ਫਿਰ ਉਹ ਵਧੀਆ ਨਹੀਂ ਲੱਗਦੇ। ਤੇ ਇਹਨੂੰ ਚੰਗੀ ਤਰ੍ਹਾਂ ਛਾਣ ਦੇਣਾ ਇਹਦੇ ਵਿੱਚ। ਤੇ ਆਪਾਂ ਨੇ ਜੀ ਪਲਪ ਇਹਦੇ ਵਿੱਚ ਪਾਤਾ, ਤੇ ਹੁਣ ਆਪਾਂ ਨੇ ਬਸ ਚਾਰ ਪੰਜ ਮਿੰਟ ਇਹਨੂੰ ਭੁੰਨਣਾ। ਥੋੜਾ ਜਿਹਾ ਤੋਂ ਚੀੜਾ ਜਿਹਾ ਪਨ ਹੋ ਜਾਊਗਾ, ਤਾਰ ਵਾਲੀ ਚਾਸ਼ਨੀ ਜੀ ਨਹੀਂ ਬਣਾਉਣੀ ਹੈਗੀ, ਬਸ ਓਨਾ ਕੋਈ ਕਰਨਾ। ਆਪਾਂ ਨੇ ਜਿਹੜੇ ਮਸਾਲੇ ਗ੍ਰਾਈਂਡ ਕੀਤੇ ਸੀ, ਕਾਲਾ ਨਮਕ ਤੇ ਚਿੱਟਾ ਨਮਕ, ਉਹ ਸਾਰਾ ਕੁਝ ਇੱਥੇ ਆਪਾਂ ਨੇ ਪਾ ਦੇਣਾ ਇਹਦੇ ਵਿੱਚ। ਤੇ ਜੀ ਹੁਣ ਇਹ ਦੇਖੋ ਕਿੰਨਾ ਵਧੀਆ ਬਣ ਗਿਆ। ਬਸ ਐਦਾਂ ਥੋੜਾ ਚਿਪਚਿਪਾ ਜਿਹਾ ਹੋਣਾ ਚਾਹੀਦਾ, ਤਾਰ ਨਹੀਂ ਬਣਨੀ ਚਾਹੀਦੀ। ਦੇਖੋ ਜਿੱਦਾਂ ਚਿਪ ਚਿਪ ਕਰਦਾ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਬੰਦ। ਤੇ ਇੱਥੇ ਜਿਹੜਾ ਆਪਾਂ ਨੇ ਨਿੰਬੂ ਦਾ ਰਸ ਆਪਾਂ ਨੇ ਇਸ ਕਰਕੇ ਪਾਉਣਾ ਕਿਉਂਕਿ ਇਹ ਜੰਮੇ ਨਾ। ਤੇ ਇਹਨੂੰ ਚੰਗੀ ਤਰ੍ਹਾਂ ਕਰ ਦਿਓ ਮਿਕਸ। ਤੇ ਹੁਣ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦਿੰਨੇ ਆ, ਤੇ ਫਿਰ ਆਪਾਂ ਟੇਸਟ ਕਰਕੇ ਦੱਸਾਂਗੇ ਵੀ ਇਹ ਕਿੱਦਾਂ ਦਾ ਬਣਿਆ। ਆਪਾਂ ਨੇ ਜੀ ਜਿਹੜਾ ਕੱਲ ਸ਼ਰਬਤ ਦਾ ਪਲਪ ਜਿਹਾ ਬਣਾਇਆ ਸੀਗਾ, ਤੇ ਕੱਲ ਕੋਈ ਘਰੇ ਨਹੀਂ ਸੀਗਾ ਤੇ ਨਾ ਕੋਈ ਕੰਮ ਸੀਗਾ, ਵਿਹਲੇ ਸੀਗੇ। ਅੱਜ ਪਿੱਛੇ ਕੰਮ ਕਰ ਰਹੇ ਨੇ। ਹੁਣ ਰਾਜਦੀਪ ਦੇ ਪਾਪਾ ਕਹਿੰਦੇ ਜਿਹੜਾ ਤੁਸੀਂ ਕੱਲ ਉਹ ਬਣਾਇਆ ਸੀਗਾ ਸਾਨੂੰ ਪਾਣੀ ਬਣਾ ਕੇ ਲਿਆ ਕੇ ਦਿਓ। ਮੈਂ ਪਾਣੀ ਲਾ ਕੇ ਆਈ ਹਾਂ ਸਾਰੀਆਂ ਬੇਲਾਂ ਨੂੰ, ਹਰਦੀਪ ਵੀ ਪਿੱਛੇ ਕੰਮ ਕਰਦੀ ਆ। ਤੇ ਹੁਣ ਆਪਾਂ ਬਣਾਉਣੇ ਆ ਇਹ ਬਰਫ਼, ਜਿੰਨਾ ਕੁ ਠੰਡਾ ਤੁਸੀਂ ਪੀਣਾ। ਇਹਦੇ 'ਚ ਮਿੱਠਾ ਮੁੱਠਾ ਸਾਰਾ ਕੁਛ, ਨਮਕ ਵਗੈਰਾ ਆਪਾਂ ਨੇ ਦੇਖੋ ਕਿੰਨਾ ਵਧੀਆ ਵਗੈਰਾ ਇਹਦੇ। ਪੀਏਗਾ?
ਥੋੜੇ।
ਟੇਸਟ ਤਾਂ ਦੇਖੋ।
ਹੂੰ।
ਇਹ ਆਪਾਂ ਨੇ ਫਰਿੱਜ ਦੇ ਵਿੱਚ ਰੱਖਤਾ ਸੀਗਾ। ਤੇ ਆ ਆਪਾਂ ਨੇ ਸਬਜ਼ਾ ਸੀਡ ਕੱਲ ਭਿਉਂਤੇ ਸੀਗੇ ਵੀ ਹੁਣ ਪੀਵਾਂਗੇ, ਤੇ ਫਿਰ ਆਪਣਾ ਹੋ ਗਿਆ। ਕੰਮ ਕਰਨੇ ਵਾਲੇ ਸ਼ਰਬਤ ਮੰਗਾ ਕੇ ਪੀਂਦੇ। ਸਭ ਤੋਂ ਵੱਧ ਮੈਂ ਕੰਮ ਕਰਕੇ ਗਈ ਹਾਂ।
ਹੂੰ।
ਆਪਾਂ ਕੱਲ ਤੋਂ ਜਿਹੜੇ
ਰਾਜਦੀਪ, ਦੀਪਾ ਨੂੰ ਉਰੀ ਦੇਣਾ ਕੰਮ
ਹਾਂਜੀ।
ਮੰਮੀ ਨੂੰ ਬੁਲਾ ਲਾ।
ਕਰਦੇ ਆ। ਉਹਨੂੰ ਸੌ ਉਹਨੂੰ ਸੌਂਫ ਤੋੜਦੀ ਨੂੰ ਦਿਓ ਉੱਥੇ।
ਮੰਮੀ ਆਇਓ।
ਰਾਜਦੀਪ, ਵਿਹਲਿਆਂ ਨੇ ਕੀ ਟੇਸਟ ਕਰਨਾ, ਕਰਦੀ ਰਹਿੰਦੇ ਆਪਾਂ ਤਾਂ।
ਹੂੰ।
ਆਹ ਬੜੀ ਚੀਜ਼ ਆ ਉਹ ਜਿਹੜੇ ਵਿੱਚ ਪਾਏ ਨੇ।
ਕੱਦੂ ਦੇ ਆਂਡੇ। ਬੰਦ ਹੋ ਗਈ ਲਾਈਟ ਆਪਣੀ।
ਹੂੰ ਰਾਜਦੀਪ,
ਹਾਂਜੀ।
ਬਹੁਤ ਵਧੀਆ ਸਵਾਦ ਆ।
ਹੂੰ।
ਸ਼ਾਮ ਦਾ ਟਾਈਮ ਆ, ਬਾਹਰ ਕੰਮ ਕਰਦੇ ਨੇ, ਮੈਂ ਵੀ ਗੇੜਾ ਦੇ ਕੇ ਆਇਆ।
ਹੂੰ। ਹੂੰ।
ਕਿਹੜਾ?
ਕੰਮ ਕਰਨ ਨਾਲੋਂ ਤਾਂ ਗੇੜਾ ਦੇਣਾ, ਦੱਸ ਕੇ ਕਰਾਉਣਾ ਬਹੁਤ ਔਖਾ, ਕੰਮ ਕਰਨਾ ਸੌਖਾ।
ਹੂੰ। ਹਾਂਜੀ।
ਮੈਂ ਤਾਂ ਕੱਲ੍ਹ ਦੀ ਦੋ ਤਿੰਨ ਵਾਰ ਪੀ ਚੁੱਕੀ ਹਾਂ।
ਹੂੰ
ਦੱਸ ਕੇ ਕਰਾਉਣਾ ਤੁਸੀਂ ਕੀ ਸਾਨੂੰ ਦੱਸ ਕੇ ਕਰਾਇਆ? ਅਸੀਂ ਤੁਹਾਡੇ ਨਾਲ ਵਧੀਆ ਕੰਮ ਕਰਦੇ ਹਾਂ ਦੋਨੇ ਜਾਣੀਆਂ, ਫੇਰ ਵੀ ਨਹੀਂ ਨਖਰੇ ਲਾਏ ਜਾਂਦੇ ਹੈਗੇ। ਮੈਂ ਹੈਰਾਨ ਆ ਦੱਸ, ਧੱਕੇ ਨਾਲ ਹੀ ਉਰੇ ਆ ਕੇ ਬਹਿ ਜਾਂਦੇ ਨੇ।
ਗੱਲ ਸੁਣ
ਅਸੀਂ ਕਿਤੇ ਰਾਜਦੀਪ ਸੱਦਦੇ ਆ ਇਹਨਾਂ ਨੂੰ? ਅਸੀਂ ਤਾਂ ਆਪੇ
ਹੈ ਰਾਜਦੀਪ,
ਹੂੰ, ਹਾਂਜੀ।
ਦੋਨੇ ਭੈਣਾਂ ਕਰ ਜਾਂਦੇ ਆ।
ਚਾਹੇ ਮੈਨੇਜਰ ਛੋਟਾ ਹੋਵੇ, ਕਾਲਾ ਹੋਵੇ, ਮੈਨੇਜਰ ਤਾਂ ਮੈਨੇਜਰ ਹੀ ਹੁੰਦਾ।
ਹੂੰ।
ਕੋਈ ਮੈਨੇਜਰ ਹੀ ਨਹੀਂ ਚੱਲਦੀ ਉਰੇ ਤੁਹਾਡੀ, ਸਾਡੀ ਸੱਚੀ ਹੈ।
ਹਾਂਜੀ।
ਲੈ ਫੇਰ ਉਹ ਰਹਿ ਗਿਆ ਗਰੋ ਬੈਗ 'ਚ ਪਾਣੀ ਪਾਉਣਾ, ਫੇਰ ਰਹਿ ਗਿਆ।
ਹੂੰ
ਮੇਰੇ ਕਰੇਲੇ ਸੁਕਾ ਤੇ ਮੇਰੇ ਮਗਰੋਂ ਗਈ ਤੋਂ ਰਾਜਦੀਪ ਇਹਨਾਂ ਨੇ ਗਰੋ ਬੈਗ 'ਚ
ਹੂੰ।
ਕਿੰਨੀ ਸੋਹਣੀ ਬੇਲ ਹੁੰਦੀ ਆ, ਸਾਰੇ ਸੁੱਕ ਗਏ।
ਪਾਣੀ ਨਹੀਂ ਪਾਇਆ। ਕਰੇਲੇ ਲੱਗੇ ਹੋਏ ਸੀ ਦੋ ਮੇਰੇ ਆਉਂਦੀ ਨੂੰ, ਉਹ ਵੀ ਸੁੱਕ ਗਏ।
ਬਹੁਤ ਸਵਾਦ ਹੈ।
ਕਿੰਨੀ ਵਧੀਆ ਚੀਜ਼ ਆ ਨਾ। ਕੱਲ ਮੈਂ ਤਾਂ ਵੀ ਰਾਤ ਰੋਟੀ ਨਹੀਂ ਖਾਧੀ, ਬਦਹਜਮੀ ਜਿਹੀ ਹੋਈ ਪਈ ਸੀ, ਭਰਿਆ ਬੜਾ ਸਟੀਲ ਦਾ ਗਲਾਸ, ਐਨ ਠੀਕ ਹੋ ਗਈ ਮੈਂ।
ਹਾਂ, ਆਹੀ ਪੀਤਾ। ਅਸੀਂ ਪੀਤਾ ਨੀ ਫਿਰ ਉਦੋਂ ਰਾਤ, ਫਿਰ ਅਸੀਂ ਕਿਹਾ ਹੁਣ
ਇਹ ਹਾਜ਼ਮੀ ਹਾਜ਼ਮੇ ਨੂੰ ਠੀਕ ਹੈ।
ਹਾਜ਼ਮੇ ਵਾਲਾ ਜੀਰਾ, ਸੌਂਫ, ਧਨੀਆ ਬਹੁਤ ਕੁਝ ਪਾਇਆ ਹੋਇਆ ਵਿੱਚ।
ਹੂੰ ਗਰਮੀ ਨੇ ਤਾਂ ਹਾਹਾਕਾਰ ਮਚਾ
ਬਹੁਤ ਵਧੀਆ। ਹਾਂ, ਆਹ ਤਾਂ ਵਧੀਆ ਜੇ ਜੇ ਅੰਬ ਪੱਕ ਗਿਆ ਹੀ ਬਣਾ ਲਈ।
ਇਹ ਮੈਂਗੋ ਜੂਸ ਤੋਂ ਵੀ ਵਧੀਆ ਲੱਗਦਾ ਨਾ।
ਹਾਂ,
ਗਰਮੀ ਨੇ ਤਾਂ ਹਾਹਾਕਾਰ ਮਚਾਈ ਪਈ ਆ।
ਲੈ ਵੀ ਰਾਜਦੀਪ ਸੇਠ, ਪੀਓ।
ਹੂੰ।